ਤਾਂ ਤੁਹਾਨੂੰ ਪਤਾ ਹੀ ਹੈ, ਫਾਇਰ ਸਟੇਸ਼ਨ ਦੀਆਂ ਜਿਹੜੀਆਂ ਦੋ ਗੱਡੀਆਂ ਆਪਣੇ ਸਮਰਾਲੇ ਨੂੰ ਮਿਲੀਆਂ ਨੇ, ਉਹਦਾ ਜਿਹੜਾ ਅੱਜ ਅਹ, ਉਦਘਾਟਨ ਕੀਤਾ ਤੇ ਮੁਬਾਰਕਬਾਦ ਦਊਂਗਾ। ਤੁਹਾਨੂੰ ਪਤਾ ਹੀ ਹੈ ਵੀ ਹਰ ਵਕਤ ਅਸੀਂ ਤਿਆਰ ਖੜ੍ਹੇ ਹਾਂ, ਰੱਬ ਨਾ ਕਰੇ ਕੋਈ ਅਹ, ਲੋੜ ਪੈਂਦੀ ਆ। ਜਿੱਥੇ ਪਹਿਲਾਂ ਤਿੰਨ ਗੱਡੀਆਂ ਸਾਡੇ ਕੋਲ ਪਹਿਲਾਂ ਸੀਗੀਆਂ, ਹੁਣ ਦੋ ਗੱਡੀਆਂ ਹੋਰ ਆ ਗਈਆਂ ਤੇ ਅਸੀਂ ਲੋਕਾਂ ਦੀ ਸੇਵਾ 'ਚ ਸਾਰਾ ਸਾਡੇ ਨਗਰ ਕੌਂਸਲ ਦੀ ਟੀਮ ਜਿੰਨੀ ਵੀ ਹੈਗੀ ਆ, ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ, ਹਰ ਵਕਤ ਅਹ, ਨਾਲ ਖੜ੍ਹੇ ਆ ਇਹਨਾਂ ਦੇ ਤੇ ਮੁਬਾਰਕਬਾਦ ਹੈ, ਜਿਹੜੀਆਂ ਦੋ ਗੱਡੀਆਂ ਵੀ ਆਈਆਂ ਨੇ।
ਐਮਐਲਏ ਸਾਹਿਬ, ਸਮਰਾਲਾ ਹਲਕੇ ਲਈ ਹੋਰ ਕਿਹੜੇ ਜਿਹੜੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣ?
ਹੁਣ ਤੁਸੀਂ ਸੁਣਿਓ ਜੀ ਬੜੇ ਕੰਮ, ਜਿਵੇਂ ਕਿ ਹੁਣ ਸੜਕਾਂ ਦੇ ਗੱਲ ਕਰਾਂ ਮੈਂ, ਸੜਕਾਂ ਦੇ ਉਦਘਾਟਨ ਹੋ ਰਹੇ ਨੇ। ਜੇ ਮੈਂ ਦੂਜੀ ਗੱਲ ਕਰਾਂ, ਉਦੋਂ ਬਗੈਰ ਤੁਹਾਨੂੰ ਪਤਾ ਹੀ ਆ ਵੀ ਪੰਜਾਬ ਦੇ ਵਿੱਚ ਇਕੱਤੀ ਸੌ ਜਿਹੜੇ ਖੇਡ ਸਟੇਜ ਆਪਣੇ ਗਰਾਊਂਡ ਬਣ ਜਾ ਰਹੇ ਨੇ, ਜਿਹਦੇ ਵਾਸਤੇ ਜੇ ਵਿਧਾਨ ਸਭਾ ਹਲਕੇ ਸਮਰਾਲੇ ਦੀ ਗੱਲ ਕਰਾਂ, ਵਿਧਾਨ ਸਭਾ ਹਲਕੇ ਸਮਰਾਲੇ 'ਚ ਤੀਹ ਗਰਾਊਂਡ ਜਿਹੜੇ ਪਾਸ ਹੋਏ ਨੇ, ਜਿਹਦਾ ਉਦਘਾਟਨ ਕੀਤਾ ਪਿਛਲੇ ਦਿਨੀ, ਤੇ ਕੰਮ ਬਹੁਤ ਜਲਦੀ ਸ਼ੁਰੂ ਹੋ ਜਾਣਗੇ ਕਿਉਂਕਿ ਟੈਂਡਰ ਲੱਗ ਚੁੱਕੇ ਨੇ ਸਾਰਿਆਂ ਦੇ। ਸਾਢੇ ਅੱਠ ਕਰੋੜ ਰੁਪਏ ਦੇ ਕਰੀਬ ਜਿਹੜਾ ਟੋਟਲ ਬਜਟ ਉਹਨਾਂ ਦੇ ਆਉਣਾ। ਤੇ ਬਾਕੀ ਜਿੰਨੇ ਵਿਕਾਸ ਕਾਰਜ ਲੱਗੇ, ਤੁਹਾਨੂੰ ਪਤਾ ਹੀ ਆ, ਅਹ ਜਿਵੇਂ ਸ਼ਹਿਰ ਨੂੰ ਪਾਣੀ ਦੀ ਸਪਲਾਈ ਵਾਸਤੇ ਤੁਹਾਨੂੰ ਪਤਾ ਵੀ ਪਾਈਪਲਾਈਨ ਪੈਣ ਲੱਗੀ ਹੋਈ ਆ ਤੇ ਉਹ ਜਿਹੜਾ ਪ੍ਰੋਜੈਕਟ ਆ ਲਗਭਗ ਜੇ ਮਾਛੀਵਾੜੇ ਗੱਲ ਕਰਾਂ, ਉੱਥੇ ਸਤਾਈ ਕਰੋੜ ਦੇ ਕਰੀਬ ਟੋਟਲ ਉਹ ਖਰਚ ਹੋਣਾ। ਤੇ ਅਹ ਸਮਰਾਲੇ ਵਾਸਤੇ ਵੀ ਅਸੀਂ ਜ਼ਮੀਨ ਦੇ ਚੁੱਕੇ ਉਹਨਾਂ ਨੂੰ ਕਿ ਜਿਹੜਾ ਨਹਿਰੀ ਪਾਣੀ ਆ ਸਾਰੇ ਸ਼ਹਿਰ ਨੂੰ ਸਪਲਾਈ ਦੇਣ ਵਾਸਤੇ। ਅਸੀਂ ਦਿਨ ਅਹ ਰਾਤ ਕਰਕੇ ਲੱਗੀ ਹੋਈ ਹੈ ਸਰਕਾਰ ਲੋਕਾਂ ਨੂੰ ਹਰ ਉਹ ਸਹੂਲਤ ਦੇਣ ਵਾਸਤੇ ਜੋ ਲੋਕਾਂ ਦੀ ਜ਼ਰੂਰਤ ਆ। ਮਾੜੀ ਹਾਲਤ ਨਹੀਂ, ਕਿਉਂਕਿ ਤੁਸੀਂ ਦੇਖੇ ਹੋਣਗੇ ਵੱਡੇ ਵੱਡੇ ਟੋਏ ਅ, ਧਰਨੇ ਲੱਗਦੇ। ਦੇਖੋ, ਹਜੇ ਤਾਂ ਟਾਈਮ ਇਹਦਾ ਪੂਰਾ ਹੀ ਹੋਇਆ ਤੇ ਮੈਂ ਦੱਸਣਾ ਚਾਹੁੰਦਾ ਇਹ ਵੀ।